ਕੀ ਕਹਿੰਦੇ ਇਹ?
ਇਹ ਨਰਮਾ ਚਾਹੀਦਾ।
ਆਓ ਪਿੱਠ ਉੱਤੇ ਤਾਂ ਬਹੁਤ ਬੋਲਦੇ, ਮੂੰਹ ਤੇ ਕਹਿਣੋਂ ਸੰਗਦੇ ਨੇ। ਮੈਂ ਰੋਟੀ ਪਾਇਆ ਜਿੰਨਾਂ ਨੂੰ, ਅੱਜ ਵਰਸ ਦੇ ਪੈਸੇ ਮੰਗ।
ਕਿਆ ਕਰਤੀ, ਅਸੀਂ ਫੋਨ ਚੱਕਣ ਚ ਲੇਟ ਹੋ ਗਏ ਹੈ। ਬਾਬਾ ਜੀ, ਜੈ ਹੋ ਬਾਬੇ ਦੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ Vlog 'ਚ। ਅੱਜ ਹੈਗਾ ਇਕੱਤੀ ਦਸੰਬਰ, ਮਹੀਨੇ ਦਾ ਲਾਸਟ ਦਿਨ। ਆਪਾਂ ਹੋਈ ਜਾਂਦੇ ਰੈਡੀ, ਪਾਪਾ, ਮੰਮਾ, ਮੈਂ ਤੇ ਸਾਹਿਬ ਹੋ ਗਏ ਸੀਗੇ ਰੈਡੀ।
ਅਸੀਂ ਦੋਨੋਂ ਤਾਂ ਹੋ ਅਸੀਂ ਦੋਨੋਂ ਹੋ ਗਏ।
ਆਪਾਂ ਜਾਣਾ ਹੈ ਡੇਰੇ।
ਬਸ ਤੂੰ ਕੀ ਕਰਦਾ ਰਹਿਣਾ?
ਗਾਇਸ, ਦੇਖ ਲਓ, ਮੈਗਨੇਟ ਸਾਰੇ ਖਿਲਾਰਤੇ।
ਕੀ ਜਾਂਦੇ ਆ?
ਸਾਰਿਆਂ ਨੂੰ ਐਡਵਾਂਸ ਹੈਪੀ ਨਿਊ ਇਅਰ। ਇੱਥੇ ਗਾਣੇ ਚੱਲੀ ਜਾਂਦੇ ਸੀ। ਦੇਖੋ ਸਾਹਿਬ ਨੂੰ ਕੀ ਮੂੰਹ 'ਚ ਕੀ ਪਾਇਆ ਆ।
ਕੜੀ ਵਧਣੀ ਹੈ?
ਦੇਖੋ, ਇਹ ਨਾ ਦੋ ਸਾਹਿਬ ਦੇ ਨੇ, ਦੋ ਮੇਰੇ ਆ, ਹਾਰਟ ਵਾਲੇ ਮੇਰੇ ਆ।
ਬੰਨ ਲਓ, ਤੁਸੀਂ ਬੰਨ ਲਓ।
ਮੈਨੂੰ ਪਤਾ ਹੈ ਮੈਨੂੰ ਹਾਰਟ ਪਸੰਦ ਹੈ, ਹਨਾ, ਤਾਂ ਕਰਕੇ।
ਮੈਨੂੰ ਆ ਪਸੰਦ, ਮੈਨੂੰ ਆ ਪਸੰਦ।
ਤੇ ਮੈਂ ਨਾਲ ਕਾਪੀ ਪੈਨ ਵੀ ਲੈ ਕੇ ਜਾਊਂਗੀ, ਗੱਡੀ 'ਚ ਬੱਚਿਆਂ ਨੂੰ ਪੜਾਉਂਗੀ।
ਕਿੱਥੇ ਚੱਲੇ ਆਪਾਂ?
ਆਪਾਂ ਚੱਲੇ ਆ ਡੇਰੇ ਮਾਇਰਾ ਜੀ ਜੀ ਦੇ। ਗਾਇਸ, ਦੇਖੋ।
ਪੁਰਾਣੇ ਪੁਰਾਣੇ ਸਾਲ ਦਾ thank you ਕਰਨ ਤੇ ਨਵੇਂ ਸਾਲ ਵਾਸਤੇ ਆਸ਼ੀਰਵਾਦ ਲੈਣ। ਅੱਜ ਹੈ ਸਾਲ ਦਾ ਆਖਰੀ ਦਿਨ।
ਹਾਂਜੀ,
ਦੇਖੋ ਮੇਰਾ ਸੂਟ ਕਿਵੇਂ ਆ, ਘੈਂਟ ਠੀਕ ਠਾਕ ਹੀ ਹੈ, ਜ਼ਿਆਦਾ ਨਹੀਂ। ਇਹਦੇ ਨਾਲ ਸਟਾਲ ਵੀ ਹੈ। ਚਲੋ, ਲੇਟ ਬਹੁਤ ਹੋ ਗਏ ਅੱਜ ਅਸੀਂ।
ਹੂੰ ਸੋਨਾ।
ਅੱਜ ਸਾਡੇ ਜਨਾਬ ਜੀ ਲੇਟ ਉੱਠੇ ਸੀਗੇ, ਅੱਗੇ ਸਾਢੇ ਪੰਜ ਉੱਠ ਜਾਂਦੇ ਆ,
ਟਾਈਮ ਅੱਜ ਨੌ ਵਜੇ ਉੱਠੇ ਸੀ।
ਤਾਂ ਫਿਰ ਅਸੀਂ ਸਾਰੇ ਲੇਟ ਹੋ ਗਏ।
ਅੱਜ ਸੌ ਵਜੇ ਉੱਠੇ ਸੀ ਬਾਪਾ।
ਹਾਂਜੀ, ਸੌ ਸੌ ਤਾਂ ਦਿਨ ਹੀ ਨਹੀਂ ਹੁੰਦਾ।
ਸੌ ਵਜੇ।
ਨਹੀਂ।
ਚਲੋ ਚਲੋ, ਗੱਡੀ 'ਚ ਮਿਲਦੇ ਆ ਤੁਹਾਨੂੰ ਅਸੀਂ ਗੱਡੀ 'ਚ।
ਫੋਨ ਆ ਗਿਆ ਬਾਬਾ ਦਾ, ਗੱਡੀ 'ਚ ਮਿਲਦੇ ਆ। ਓਕੇ।
ਲੋ ਜੀ, ਰੈਡੀ ਸ਼ੈਡੀ ਹੋ ਗਏ, ਆਪਾਂ ਨਿਕਲ ਚੱਲੇ ਆ।
ਪਵਾ ਰਹੇ ਆਪਾਂ ਤੇ
ਫਸਟ ਸਟਾਪ ਪਤਾ ਹੀ ਹੈ ਕਿੱਥੇ ਲੱਗਦਾ ਹੁੰਦਾ, ਪੈਟਰੋਲ ਪੰਪ ਤੇ।
ਦੇਖੋ,
ਜਨਾਬ ਜੀ ਹੈ ਨਹੀਂ ਸਾਡੇ ਨਾਲ, ਅਸੀਂ ਉਹਨਾਂ ਨੂੰ ਭਜਾਤਾ ਗੱਡੀ ਚੋਂ ਬਾਹਰ।
ਹੁਣ ਮੰਮਾ ਗੱਡੀ ਚਲਾਉਣਗੇ।
ਨਹੀਂ ਪਾਪਾ, ਤੇਲ
ਅਹ ਸਾਬੂ ਵੀ ਘਰੇ ਰਹਿ ਗਿਆ, ਸਾਬੂ ਨਹੀਂ
ਹੁਣ ਪਾਪਾ ਤਾਂ ਚਲੇ ਗਏ।
ਨਹੀਂ ਨਹੀਂ
ਆਇਆ।
ਸਾਬੂ ਨਹੀਂ ਆਇਆ।
ਆਇਆ ਮੈਂ।
ਅੱਛਾ ਜੀ, ਕਿੱਥੇ ਹੋ?
ਆ ਤੇ ਪਾਪਾ ਤਾਂ ਪਿੱਛੇ ਆ, ਤੇਲ ਪਵਾਈ ਜਾਂਦੇ, ਕੱਢਾ ਨਹੀਂ ਬਾਹਰ ਤੁਸੀਂ।
ਅੱਛਾ ਜੀ, ਅੱਛਾ ਜੀ, ਪਾਪਾ ਦਾ ਹੈ।
ਪਾਪਾ ਤੇਲ ਪਵਾਉਣ ਗਏ ਆ।
ਮੈਂ ਇੱਧਰ ਧੁੰਦ ਆ ਪਿੰਡਾਂ 'ਚ ਥੋੜੀ ਥੋੜੀ। ਕਿੱਥੇ ਆਉਣ ਵਾਲੇ ਆ? ਪੁੱਛੋ ਪਹੁੰਚਣ ਵਾਲੇ ਆ ਨਾ। ਆਪਣੇ ਫਿਰ ਵੀ ਸਾਫ਼ ਸੀਗਾ ਮੌਸਮ, ਜਿਵੇਂ ਜਿਵੇਂ ਗਾਂਹ ਪਿੰਡ ਆਉਣਗੇ ਮੈਨੂੰ ਲੱਗਦਾ ਧੁੰਦ ਹੋਊਗੀ। ਚਾਹੀਦਾ।
ਲੋ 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 ਕਰੋ ਖੇਤਾਂ ਦੇ ਦਰਸ਼ਨ, ਆਵਾਜ਼ ਕਰੋ ਘੱਟ। ਜਨਾਬ ਜੀ, ਗਾਣੇ ਨਹੀਂ ਹੁੰਦੇ ਸਾਡੇ ਬੰਦ, ਅਸੀਂ Vlog ਕਿਵੇਂ ਬਣਾਈਏ?
ਸੜਕ ਤੁਰ ਘੁੰਮ
ਦੇਖੋ, ਹਾਂ, ਇੱਧਰ
ਪਾਪਾ ਜੀ ਲੈ ਲਓ ਨਾ।
ਇਹਨੂੰ ਦਵਾ ਦੋ।
ਭਰਤ ਭੁਰਤ ਪਾਈ ਪਈ ਆ।
ਪਾਪਾ ਜੀ ਪਿੱਛੋਂ ਲੈ ਲਓ ਨਾ।
ਕਿਹਨੂੰ ਲੈ ਲਈਏ ਦੱਸੋ?
ਡੋਗੀ ਨੂੰ। ਇੰਨਾ ਤਾਂ ਛੋਟਾ ਜਿਹਾ ਸੀਗਾ।
ਛੋਟਾ ਜਿਹਾ ਪੱਪੀ ਦੇਖ ਲਿਆ ਸੜਕ ਤੇ, ਬਸ ਕਹਿੰਦੇ ਲੈ ਲਓ ਉਹਨੂੰ। ਡਰਰ, ਗੱਡੀ ਤੇ ਪੈ ਜੂ ਮਿੱਟੀ। ਸੜਕ ਬਣ ਰਹੀ ਹੈ ਕੋਈ, ਇਧਰੋਂ ਕੰਮ ਚੱਲ ਰਿਹਾ।
ਅੰਨਾ ਵੱਡਾ ਟਰੱਕ ਸਾਹਿਬ
ਟਰੱਕ ਵੀ ਆ ਗਿਆ, ਟਰੱਕ
ਮਿੱਟੀ ਡਿੱਗ ਜੂ ਆਪਣੀ ਗੱਡੀ ਦੇ ਉੱਪਰ।
ਕਿੱਧਰ? ਚਲੋ ਜੀ, ਗੁਰੂ ਦੇ ਸੁੱਕ ਗਏ ਸੀ ਸਾਹ ਵੀ ਟਰੱਕ ਐਡਾ ਵੱਡਾ ਕਿਵੇਂ ਨਿਕਲੂਗਾ,
ਲੈ ਦੇਖਿਆ ਨਹੀਂ, ਮੈਂ ਦੇਖਿਆ ਨਹੀਂ। ਲੈ ਲਓ ਨਾ।
ਐਡਾ ਵੱਡਾ ਟਰੱਕ ਕਿਵੇਂ ਲੰਘੂਗਾ ਐਡੀ ਛੋਟੀ ਸੜਕ ਤੋਂ। ਪਾਪਾ, ਗੁੰਨੂ ਦੇ ਤਾਂ ਸਾਹ ਬਾਹਰ ਆ ਜਾਂਦੇ ਆ ਸਾਡੀ ਦੇ। ਸੜਕ ਵੀ ਘੁੰਮਣ ਘੇਰੀਆਂ ਗਿਆ ਔਰ ਕਦੇ ਉਧਰ ਨੂੰ ਹੋ ਜੇ ਬੰਦਾ, ਕਦੇ ਉਧਰ ਨੂੰ।
ਇੱਥੇ ਚੱਲਿਆ ਖਾ ਕੇ ਗਏ ਸੀ ਨਾ ਆਪਾਂ ਨੇਹਾ ਨਾਲ।
ਹਾਂ,
ਹਾਂ, ਕੀ ਹੋ ਗਿਆ ਸਾਬੂ?
ਅੱਛਾ, ਸਾਡੇ ਨਾਲ ਨਿਕਲ ਜਾਵਾਂਗੇ।
ਆਸਾਨੀ ਨਾਲ ਨਿਕਲ ਜਾਵਾਂ। ਗੁੰਨੂ ਗੁੰਨੂ ਦੇਖਦੀ ਨਹੀਂ, ਗੁੰਨੂ ਇਹੋ ਜਿਹੇ ਰਸਤੇ ਤੇ ਬਹੁਤ ਡਰਦੀ ਆ। ਹਜੇ ਕਹਿੰਦੀ ਮੈਨੂੰ ਪਹਾੜਾਂ ਤੇ ਲੈ ਚੱਲੋ ਬਸ, ਫਿਰ ਤਾਂ ਚੀਕਾ ਹੀ ਛੱਡੀ ਰੱਖੂਗੀ।
ਲਓ ਜੀ, ਮਿੱਟੀ ਨਾਲ ਗੰਦੀ ਹੋ ਗਈ ਗੱਡੀ। ਪਹੁੰਚ ਗਏ, ਦਰਸ਼ਨ ਕਰਕੇ ਫਿਰ ਮਿਲਦੇ ਆ ਤੁਹਾਨੂੰ ਆਰਾਮ ਨਾਲ।
ਦੇਖੋ ਇਹ ਜੰਡ ਕਿੰਨਾ ਨੀਵਾਂ ਆ ਗਿਆ। ਮੱਥਾ ਟੇਕਿਆ।
ਕਿਤੇ
ਇਹਦਾ ਮੋਢਾ ਪੂਰਾ ਟੇਢਾ ਹੋਇਆ ਪਿਆ, ਫਿਰ ਵੀ ਥੱਲੇ ਤੱਕ ਝੁਕ ਗਿਆ, ਪਰ ਫਿਰ ਵੀ ਖੜਾ ਹਜੇ ਤੱਕ। ਇਹ ਸਾਰਾ ਕੁਝ ਸ਼ਕਤੀਆਂ ਨਾਲ ਹੀ ਹੁੰਦਾ।
ਲਓ ਜੀ, ਲਵੋ ਆਸ਼ੀਰਵਾਦ, ਨਵਾਂ ਨਵਾਂ ਸਾਲ ਚੜ੍ਹਦੀ ਕਲਾ ਲੈ ਕੇ ਆਵੇ। ਤੇ
ਲਓ ਜੀ, ਲੰਗਰ ਚੱਲੀ ਜਾਂਦਾ, ਸਾਰੇ ਜਾਣੇ ਕਰੋ ਦਰਸ਼ਨ, ਸਾਰੇ ਜਾਣੇ ਟੇਕੋ ਮੱਥਾ। ਵਾਹਿਗੁਰੂ ਸਭ ਦੀ ਮਨੋਕਾਮਨਾ ਕਰਨ ਪੂਰੀ। ਨਯਾ ਸਾਲ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਪਾਪਾ ਆਉਂਦੇ ਆ ਗੱਡੀ ਲੈ ਕੇ।
ਜਾ ਰਹੇ ਹੁਣ ਆਪਾਂ? ਹਾਂ, ਉਹ ਕਿਹੜੇ ਆਏ? ਉਹ ਖੜੇ ਪਿੱਛੇ।
ਦੇਖੋ ਸਾਹਿਬ ਨੇ ਅੱਜ ਇੱਧਰ ਕਰੀ, ਸਾਹਿਬ ਦਿਖਾਈ ਸਾਰਿਆਂ ਨੂੰ ਦਿਖਾਈ। ਸਾਹਿਬ ਨੇ ਪੱਗ ਬੰਨੀ ਅੱਜ। ਇੱਧਰ ਦੇਖ ਸਾਹਿਬ, ਸੋਹਣਾ ਲੱਗ ਰਿਹਾ ਨਾ ਸਾਡਾ ਮੁੰਡਾ। ਬਾਬਾ ਜੀ ਦੇ ਦਰ ਤੇ ਪੱਗ ਬੰਨ ਕੇ ਆਇਆ ਅੱਜ। ਇਹਦੀ ਪੱਗ ਟਾਈਪ ਟੋਪੀ ਹੋਈ ਸੀਗੀ। ਆ ਜਾਓ, ਆ ਗਏ ਹੋਣੇ ਪਾਪਾ। ਲਓ ਜੀ, ਆਪਾਂ ਚੱਲਦੇ ਆ। ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਤੁਹਾਡੇ ਸਾਰਿਆਂ ਲਈ।
ਉਹ ਖੜੇ ਜਨਾਬ ਜੀ ਗੱਡੀ ਤੇ ਚੜ ਕੇ। ਪਹਿਲਾਂ ਕਹਿੰਦੇ ਮੈਂ ਗੱਡੀ ਲੈ ਕੇ ਆਉਣਾ, ਰੁਕੋ, ਹੁਣ ਬੁਲਾਈ ਜਾਂਦੇ ਆ।
ਮੰਮਾ ਦੇਖ ਲਓ, ਸਾਨੂੰ ਕੱਲੇ ਛੱਡ ਕੇ,
ਹੁਣ ਪਤਾ ਨਹੀਂ ਕੀ ਹੋ ਗਿਆ। ਹੌਲੀ ਹੌਲੀ ਸਾਹਿਬ ਹੌਲੀ।
ਸਾਨੂੰ ਕੱਲੇ ਛੱਡ ਕੇ ਡੌਗੀ ਉੱਥੇ ਸਾਡੇ ਨਾਲ ਨਾਲ।
ਤੁਸੀਂ ਤਾਂ ਡੌਗੀ ਰੱਖਣਾ ਘਰੇ ਫਿਰ
ਨਹੀਂ ਨਹੀਂ, ਉਹ ਤਾਂ ਰੱਖਾਂਗੇ ਰੱਖਾਂਗੇ।
ਫਿਰ ਉਹ ਤੁਹਾਨੂੰ ਡੌਗੀ ਤੋਂ ਡਰ ਲੱਗਦਾ। ਕੀ ਹੁਆ ਹੈ?
ਜਰਾਬਾਂ
ਦੇਖੋ ਜੀ, ਦੇਖੋ ਟਰੈਕਟਰ ਕਿੰਨਾ ਉੱਚਾ। ਇਹਦਾ ਇੱਧਰ ਨੂੰ ਮੂੰਹ ਆ ਕਿ ਉੱਧਰ ਨੂੰ? Bye bye.
ਸੜਕ ਤੇ ਇਹ ਜਿਹੀ ਚੀਜ਼ਾਂ ਮਿਲਣਗੀਆਂ ਅਲੱਗ-ਅਲੱਗ ਤਰ੍ਹਾਂ ਦੀਆਂ।
ਦਿਖਦਾ ਨਹੀਂ। ਹਾਂ, ਉਹ ਵੀ ਖਾਸ ਕਰਕੇ ਇੱਧਰ ਪਿੰਡਾਂ ਵਾਲੇ ਏਰੀਆ 'ਚ
ਹਾਂ, ਆਹ ਕਿੰਨੇ ਸੋਹਣੇ ਬਰਡਸ ਆ ਦੇਖੋ।
ਇਹ ਬਣਾਏ ਹੋਏ ਆ ਇਹਨਾਂ ਨੇ। ਇਹ ਇਹੋ ਜਿਹੇ ਲੋਕ ਟੈਂਕੀਆਂ ਤੇ ਰਖਾਉਂਦੇ ਆ ਆਪਦੇ ਪਿੰਡਾਂ ਵਾਲੇ ਨਾ।
ਹਾਂ,
ਟੈਂਕੀਆਂ ਹੁੰਦੀਆਂ ਪਾਣੀ।
thank you. Gate ਵੀ ਲਗਾਇਆ।
ਲਓ ਜੀ, ਲਓ ਜੀ, ਬੈਠੀ ਭੂਆ, ਬੈਠੀ ਭੂਆ।
ਕਰਨੈਲ ਸਿੰਘ
ਗੱਡੀ ਉੱਧਰ ਲਾਉਣੀ ਪਊ। ਉਤਰੋ।
ਚਲੋ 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 ਚਲੋ।
ਕੀ ਬੋਲ ਰਹਾ?
ਹੋਊਗੀ ਅੰਦਰ ਹੀ ਹੋਊਗੀ। ਜਿੱਤੀ ਭੂਆ ਨੇ ਕਿੱਥੇ ਜਾਣਾ ਠੰਡ 'ਚ? ਬਾਜ ਮਾਰੋ ਜਿੱਤੀ ਭੂਆ, ਮਾਰੋ ਬਾਜ,
ਦੇਖੀ ਬੁਆ, ਆਪਣੇ ਨੂੰ ਐਕਟਿਵਾ ਦੇਖੋ, ਆਪਣੇ ਐਕਟਿਵਾ ਉਧਰ ਹੈ।
ਬਾਜ ਮਾਰ।
ਜਿੱਤੇ ਬੁਆ
ਕੋਈ ਹੈ ਹੀ ਨਹੀਂ ਘਰੇ।
ਉਧਰ ਹੈ।
ਇੱਥੇ ਖੜ ਜਾਓ, ਇੱਥੇ ਇੱਥੇ ਇੱਥੇ। ਉਹ ਮੰਜੇ ਤੇ ਰੱਖ ਦੋ। ਚੱਲ
ਨਹੀਂ,
ਭੂਆ ਨੂੰ ਦੇਣਾ। ਭੂਆ ਤਾਂ ਹੈ ਹੀ ਨਹੀਂ ਘਰੇ।
ਉਧਰ ਹੈ,
ਭੂਆ ਹੈ ਨਹੀਂ ਜੀ ਘਰੇ। ਅਸੀਂ ਪਹੁੰਚ ਗਏ ਘਰੇ।
ਉੱਧਰ ਵੀ ਹੁੰਦੇ ਆ।
ਹੋ ਗਏ। ਜੇ ਉਹਨਾਂ ਦਾ ਕੁੱਤਾ ਹੋਇਆ ਮੁੜ ਆਇਆ।
ਕੌਣ ਸੀਗਾ?
ਫੇਰ ਖਾ ਲਾਂਗੇ। ਉਹ ਐਕਟਿਵਾ ਖੜੀ ਆਪਣੀ, ਇੱਥੇ ਕਿਵੇਂ ਆ ਗਈ?
ਭੂਆ ਲੈ ਆਈ ਚਲਾ ਕੇ
ਇਹ ਤਾਂ ਜਮੇ ਨਾਲ ਦੀ ਆਪਣੇ ਉਹ।
ਐਕਟਿਵਾ।
ਹਾਂ,
ਹਾਂਜੀ ਹਾਂਜੀ।
ਕਿਵੇਂ ਵਿੱਕੀ? ਹੋ ਠੀਕ ਹੈ? ਵਧੀਆ ਨਾ ਵਧੀਆ।
ਵਧੀਆ ਸੀ।
ਹੂੰ
ਜਿੰਮੀ ਆ ਗਈ।
ਇਹ ਜਿਹੜੀ ਆਂਟੀ ਆ ਨਾ, ਦੇਸੀ ਘਿਓ ਵੇਚਦੀ ਹੈ ਪਿੰਡਾਂ 'ਚ ਜਾ ਜਾ ਕੇ। ਕਹਿੰਦੇ ਪਿਓਰ ਘਿਓ ਹੁੰਦਾ ਗਾਵਾਂ ਦਾ, ਢਾਈ ਸੌ ਰੁਪਏ ਕਿਲੋ। ਅਸੀਂ ਤਾਂ ਸੁਣ ਕੇ ਹੀ ਹੈਰਾਨ ਰਹਿ ਗਏ। ਭੂਆ ਕਹਿੰਦੀ ਅਸੀਂ ਯੂਜ਼ ਕੀਤਾ, ਬਹੁਤ ਵਧੀਆ ਹੈਗਾ।
ਜੀ ਜਵਾਕ ਹੋਣੀ ਤਾਂ ਹੁਣ ਡੋਗੀ ਨਾਲ ਹੀ ਲੱਗੇ ਪਏ ਆ ਖੇਡਣ ਬਸ। ਇਹ ਹੁਣ ਸਾਰਾ ਦਿਨ ਇੱਧਰ ਹੀ ਰਹਿਣਗੇ।
ਓ ਓ ਜਿੰਮੀ ਕਿਉਂ
ਇੱਧਰ ਉਤਰ ਕੇ ਉੱਧਰ ਚੜ ਗਏ, ਇੱਧਰ ਉਤਰ ਉੱਧਰ ਚੜ ਗਏ। ਜਿੰਮੀ ਜਿੰਮੀ ਹੋਈ ਪਈ ਹੈ, ਜਿੰਮੀ ਜਿੰਮੀ।
ਸਾਹਿਬ ਇਹ ਸਾਹਮਣੇ ਭੱਜਣਾ ਨਹੀਂ, ਭੌਂਕੂਗੀ।
ਭੱਜ ਰਿਹਾ ਸਭ ਓਏ।
ਭੱਜਣਾ ਨਹੀਂ, ਭੌਂਕੂ ਭੌਂਕ ਲੈਣਾ ਫਿਰ ਕੀ ਕੋਲੇ ਵੀ ਜਾਓ ਦੇ ਐ ਕਰਕੇ ਹੈਲੋ ਕਰਦਾ ਉਹਨਾਂ ਨੂੰ।
ਹੈਲੋ ਕਰ ਲੋ, ਹੈਲੋ
ਮੰਮੀ, ਤੁਸੀਂ ਕਰਕੇ ਦਿਖਾਓ।
ਕਰੋ, ਹੈਲੋ ਹੈਲੋ। ਮੌਸਮ ਸਾਫ਼ ਹੋ ਗਿਆ।
ਕਰ ਸਭੂ ਹੈਲੋ, ਡਰਦਾ ਕਿਉਂ ਹੈ?
ਜਿੰਮੀ।
ਜਿਮੂ ਜਿੰਮੀ ਜਿਮੂ ਜੁਮੂ ਜਿੰਮੀ ਜਿੰਮੀ, ਹੈਲੋ ਕਰੋ Vlog 'ਚ, ਹੈਲੋ ਕਰ ਦੋ ਸਾਰਿਆਂ ਨੂੰ। ਹੈਲੋ, ਹਾਂ, ਹੈਲੋ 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 ਹੈਲੋ।
ਜਿੰਮੀ।
ਸਾਰਿਆਂ ਨੂੰ ਹੈਲੋ ਕਰ ਦੋ।
ਹੈਲੋ।
ਸਾਰਿਆਂ ਨੂੰ ਹੈਲੋ ਕਰਤੀ ਕਹਿੰਦਾ। ਬਾਏ ਜਿੰਮੀ।
ਹੈਲੋ ਕਰਿਓ ਤੁਸੀਂ।
ਨਾਲੇ ਮਿਲਾਉਂਦਾ ਵੀ ਨਹੀਂ ਗੁੰਨੂ ਨੇ ਤਾਂ ਮਿਲਾ ਲਈ, ਤੂੰ ਡਰ ਪੈਣਾ।
ਬਣਾ ਲਈ ਦੋ ਵਾਲੀ।
ਹਾਂ, ਸਭੂ ਡਰ ਜਾਂਦਾ।
ਦੀਦੀ ਨਾਲ ਮੈਂ ਮੈਨੂੰ ਕੱਲੀ ਨੂੰ ਡਰ ਲੱਗਦਾ।
ਦੇ ਦਾਂਗੇ ਅਮਾਨਤ ਨੂੰ, ਮੇਰੀ ਭਤੀਜੀ ਨੂੰ। ਨਾ ਨਾ ਕਹਿੰਦੀ ਉਹਨੂੰ ਨਹੀਂ ਦੇਣੇ, ਮੈਂ ਉਹਦੇ ਜਵਾਕਾਂ ਦੇ ਪਾਇਆ ਕਰੂੰਗੀ। ਐਡੀਆਂ ਲੰਬੀਆਂ ਸੋਚੀ ਬੈਠੀ ਆ।
ਉਹਦਾ ਨੂੰ ਖਬਰ ਕਿਹੜਾ ਰਿਵਾਜ ਚੱਲੂਗਾ।
ਨਾ ਤੇ ਰੱਖੇ ਨੀ ਤੇਰੀ ਮਾਂ ਨੇ ਝੱਗੇ ਛੋਟੇ? ਸਾਡੀ ਜਸਾ ਰੱਖੀ ਬੈਠੀ ਆਪਦੇ ਝੱਗੇ, ਫਰਾਕਾਂ ਬਾਹਰ ਛੋੜ।
ਤੁਹਾਡੀ?
ਹਾਂ, ਆਪਦੀਆਂ।
ਤੁਹਾਡੇ।
ਮੇਰੀਆਂ ਕਿੱਥੇ?
ਓਏ ਤੂੰ ਚੁੱਪ ਕਰਕੇ ਬੈਠਾ, ਖੇਡ ਲੈ।
ਉਦੋਂ ਤਾਂ ਸਾਡੀ ਮਾਂ ਵੇਖੀ ਨਾ, ਪੁਰਾਣੇ ਲੀੜਿਆਂ ਦੇ ਸੂਈ ਤੇ ਸਿਉਂ ਕੇ ਪਾ ਦਿੰਦੀ ਸੀ।
ਹਾਂ,
ਜਦੋਂ ਉਦੋਂ ਸੀ ਰਿਵਾਜ ਸੀਗਾ।
ਹਾਂ, ਆਏ ਸੀ ਉਦੋਂ ਕਿਹੜਾ
ਇੱਧਰ ਭੱਜ ਗਿਆ। ਤੁਹਾਡੀ ਵੀ।
ਇੱਕ ਸੂਟ ਬਦਲ ਬਦਲ ਦੂਜਿਆਂ ਦੇ ਪਾਈ ਜਾਂਦੇ ਸੀ।
ਮਸ਼ੀਨਾਂ ਤੇ ਸਿਉਂਦੇ ਸੀ।
ਹਾਂ।
ਹੋਰ।
ਹੋਰ ਤੁਹਾਡੇ ਵਾਂਗੂ ਥੋੜੀ ਆ ਤਾਂ ਮੇਰੇ ਆਉਂਦਾ ਨਹੀਂ, ਲੈ ਦੋ ਨਵਾਂ। ਸੈ- ਉਹ ਕਹੂਗਾ ਮੇਰੇ ਇਹਦੇ ਕੋਲੇ ਤਾਂ, ਗੁੰਨੂ ਕੋਲੇ ਤਾਂ ਬਾਹਲੇ ਆ, ਮੈਨੂੰ ਤਾਂ ਲੈ ਕੇ ਨਹੀਂ ਦਿੱਤਾ, ਇਹਨੂੰ ਲੈ ਤਾ ਨਵਾਂ। ਉਹਦੇ ਕੋਲੇ ਬਾਹਲੇ ਆ, ਇੱਕ ਦੂਜੇ ਦੇ ਐਂ ਹੀ ਦੇਖਦੇ ਰਹਿੰਦੇ। ਉਹਦੇ ਤਾਂ ਅੱਜ ਪੈਂਟ ਪਾਤੀ, ਮੇਰੇ ਲੋਅਰ ਪਾਤਾ, ਮੇਰੀ ਤਾਂ ਪੈਂਟ ਪਾ।
ਪਿੰਡਾਂ ਦੀ ਵਾਈਬ ਅਲੱਗ ਹੀ ਆ, ਅਲੱਗ ਤਰ੍ਹਾਂ ਦਾ। ਕਿਆ ਹੀ ਬਾਤਾਂ ਹੋ ਜਾਂਦੀਆਂ ਪਿੰਡ ਜਾ ਕੇ। ਖੇਤ ਖੁੱਲੇ ਖੁੱਲੇ, ਘਰ ਖੁੱਲੇ ਖੁੱਲੇ, ਖੇਤ, ਠੰਡੀ ਠੰਡੀ ਹਵਾ, ਨਜ਼ਾਰੇ ਹੀ ਆ ਨਜ਼ਾਰੇ।
ਇਹ
ਲਓ ਜੀ, ਸਮੋਸੇ ਦੇਖੋ ਕੀ ਖਾਣ ਲੱਗੇ ਗੁੰਨੂ ਪਿੰਡ ਆ ਕੇ ਹੁਣ।
ਸ਼ਾਰਟ ਵੀ ਬਣਾ ਲਿਓ।
ਕੀ ਖਾਣਾ ਭਾਈ? ਖਾਓ ਕਰ ਦਵਾ ਦਾ ਫਟਾਫਟ।
ਖਾਓ ਤੇ ਜਾਓ।
ਇਹ ਖਾਓ, ਮੈਂ ਜਾਣਾ ਕੋਈ ਨਹੀਂ, ਕੋਠੇ ਤੇ ਘੁੰਮਾਂਗੇ।
ਹਾਂ,
ਹਾਂ, ਠੀਕ ਹੈ।
ਬਾਹਰ ਪੈਂਦੇ ਹੁੰਦੇ ਆ ਹਵਾ 'ਚ, ਪੈ ਜਾਂਦੇ ਤੈਨੂੰ।
ਹਾਂ, ਕੋਠੇ ਤੇ ਘੁੰਮਾਂਗੇ।
ਕੋਠੇ ਕੋਠੇ ਤੇ।
ਪੈ ਜਾਂਗੇ। ਠੀਕ ਹੈ।
ਛੋਟੀਆਂ ਪਲੇਟਾਂ ਦੇ ਦਿਓ ਇਹਨਾਂ ਨੂੰ ਤਾਂ ਪਲੇਟ ਵਿੱਚ।
ਚੂ ਇੰਨੀ ਮੁੰਡਾ ਕੀ ਵੀ ਹੈ।
ਹੋਰ ਵੀ ਆ।
ਲਓ ਜੀ, ਬ੍ਰੈਡ ਸਮੋਸਿਆਂ ਦੀ ਪਾਰਟੀ ਚੱਲਣ ਲੱਗੀ ਹੈ। ਬ੍ਰੈਡ ਆ ਭਾਈ, ਬ੍ਰੈਡ। ਇੱਧਰ ਸਮੋਸਾ ਖਾ ਰਹੇ ਗੁੰਨੂ, ਭੂਆ ਪਾਰਟੀ ਕਰਦੀ ਪਈ ਹੈ ਸਾਨੂੰ।
ਹੂੰ।
ਆ ਜਾ, ਭੂਆ ਨੂੰ ਵੀ ਪਾ ਕੇ ਦਿਓ।
ਚਲੋ ਕਰੋ
ਓਹੋ, ਫੇਰ ਕਿਹੜਾ ਸਮੋਸਾ ਆ ਜਾਂਦਾ।
ਆ ਸੀਗਾ ਬ੍ਰੈਡ।
ਆਹ ਤੇ ਬ੍ਰੈਡ ਇਹਦੇ ਚ ਹੈ।
ਕਰੋ ਮਸ਼ਹੂਰ।
ਅੱਲਾ।
ਚੱਕ ਬੁਆ, ਸੌਸ ਪਾ ਦਾਂ ਉੱਤੇ?
ਅੱਧਾ ਨੂੰ ਅੱਧੇ ਅੱਧੇ ਹੈ, ਹੋਰ ਮਿਲ ਜੂ।
ਹਾਂ
ਭੂਆ ਕਹਿੰਦੀ ਤੁਹਾਡੀ ਫਸਟ ਇਨਕਮ ਆਈ ਹੈ, ਮੈਨੂੰ ਬਹੁਤ ਖੁਸ਼ੀ ਹੈ, ਉਸ ਖੁਸ਼ੀ 'ਚ ਮੈਂ ਕਰਦੀ ਹਾਂ ਸਮੋਸਿਆਂ ਦੀ ਪਾਰਟੀ।
ਪਾਰਟੀ।
ਆ ਤਾਂ ਅੱਧੇ ਹੀ ਆ।
ਹਾਂ, ਗਰਮੋ ਗਰਮ ਖਾਓ ਭਾਈ।
ਚੱਕ ਬੂਆ, ਪਹੁੰਚੋ ਪਹੁੰਚੋ। ਹਾਂ, ਘਰੇ ਤਾਂ ਤੂੰ ਸਮੋਸੇ ਖਾਣਾ ਉਹਨੇ।
ਹਾਂ, ਥੋੜੇ ਜਿਹੇ ਮਿਲੇ ਤੇ ਹਨਾ।
ਤੂੰ
ਮੰਮੀ
ਠੰਡ ਹੋ ਗਈ, ਠੰਡ ਠੰਡ, ਮੁੜ ਕੇ ਬੈਠੀਆਂ ਰਹਿਣ ਲੱਤਾਂ ਚਲਾ ਕੇ।
ਭੱਜਦੀ ਹੈ ਬੈਟਰੀ ਵਾਲੀ, ਬੈਟਰੀ ਵਾਲੀ ਇੱਕਦਮ ਭੱਜਦੀ ਹੈ।
ਤੇ ਹੋਰ।
ਮੋਜਾ।
ਚਾਚੂ ਵੀਰੇ ਨੇ ਲਵਾਇਆ।
ਵੀਰੇ ਨੇ ਕਿਉਂ ਦਬਾਇਆ? ਵੀਰੇ ਨੇ ਹੁਣ ਤਾਂ ਤੁਹਾਨੂੰ ਸਮੋਸੇ ਖਵਾਏ ਸੀਗੇ।
ਅਸੀਂ ਕਿਹਾ ਸੀਗਾ, ਵੀਰਾ ਕਹਿੰਦਾ ਕੁਛ ਨਹੀਂ ਹੁੰਦਾ, ਲੈ ਲਓ ਲੈ ਲਓ।
ਅੱਛਾ ਜੀ।
ਮੇਰੇ ਅੱਧੇ ਕੁ ਲੈ ਆਉਂਦੇ,
ਹੈ
ਉਹ ਇਹ ਨਾ ਉੱਥੇ ਸੁੱਖ ਦੇ ਕੇ ਆਉਂਦੇ ਹੁੰਦੇ ਆ,
ਮੇਰੇ ਅੱਧੇ ਕੁ ਲੈ ਆਉਂਦੇ।
ਓਏ ਨਾ।
ਉੱਧਰ ਜਾਂਦੇ ਹੁੰਦੇ ਆ ਮਾਈ ਮਾਈ ਰੱਜੀ ਦੇ।
ਆ ਲੈ, ਖਾ ਲਓ।
ਹੈ।
ਓਏ ਡਿੱਗੂ ਜੂ।
ਹਾਂ, ਇਹ ਪਰ ਭਰ ਕੇ ਵੀ ਠੀਕ ਆਉਂਦੀ ਆ।
ਓਏ ਗੱਡੀ 'ਚ ਖਾ ਲਾਂਗੇ।
ਮੋਜਾ ਲੱਗਿਆ ਇਹਨਾਂ ਨੂੰ।
ਮਾਈ ਰੱਜੀ ਦੇ।
ਹੁਣ ਆਪਾਂ ਚੱਲਦੇ ਹਾਂ ਉੱਪਰ ਕੋਠੇ ਤੇ।
ਹੂੰ, ਕੋਠੇ ਤੇ ਜੀ।
ਭੂਆ ਬੈਠੀ।
ਹਾਂ, ਚਲੋ।
ਚਲੋ।
ਚਲੋ, ਇਹਨਾਂ ਦੀ ਬਣਾ ਲਓ, ਤੂੰ ਵੀ ਆਏ ਹੋ।
ਜਸ਼ੂ ਚੱਲ। ਛਾਲ ਮਾਰਦੀ ਹੈ। ਉਹ ਬੈਠੀ ਜਿੰਮੀ, ਉਹ ਸਾਹਿਬ ਤੇ ਵਿੱਕੀ ਵੀਰਾ। ਕੋਠੇ 'ਤੇ ਚੱਲਦੇ ਆ ਤੇ ਘਰ ਹੈ। ਦੇਖੋ ਗਾਇਸ, ਹੁਣ ਆਪਾਂ ਚੜ ਗਏ ਕੋਠੇ ਤੇ। ਹਾਏ ਕੰਧ ਵੇ, ਮੈਨੂੰ ਵੀ ਟਪਾਓ। ਮੇਰੇ ਹੱਥ 'ਚ ਮੋਬਾਈਲ ਹੈ। ਸਭ ਮੋਬਾਈਲ ਫੜ। ਗਾਇਸ, ਇੱਧਰ ਦੇਖੋ, ਸਾਹਿਬ।
ਉਧਰ ਉਧਰ ਉਧਰ।
ਹਲਾੜਾ ਨਹੀਂ ਵੀਰੇ, ਹਲਾੜਾ। ਮੇਰੀ ਵੀਡੀਓ ਆ ਰਹੀ ਹੈ।
ਹਾਂਜੀ।
ਗਾਇਸ, ਮੈਂ ਉੱਪਰ ਚੜ ਗਈ। ਇੱਧਰ ਦੇਖੋ, ਖਾਲੀ ਖਾਲੀ ਹੈ। ਗਾਇਸ, ਦੇਖ ਨਹੀਂ ਸਕਦਾ ਬੰਦਾ। ਗਾਇਸ ਦੇਖੋ, ਇਧਰ ਗੇਟ ਹੈ, ਇਧਰ ਇਧਰ ਲੋਕ ਹੈ। ਆਜੋ ਬਸ ਚੱਲੀਏ। ਠੀਕ ਹੈ, ਇੱਧਰ ਹੈ ਅੱਡ ਆ ਆ ਇੱਥੋਂ ਜਾ ਕੇ, ਠੀਕ ਹੈ, ਇੱਥੇ ਇਹ ਅੱਡ ਆਪਣਾ ਹੀ ਹੈ, ਮੀਨਸ ਕਿ ਡਿਵਾਈਡ ਕੀਤਾ ਹੋਇਆ। ਓਕੇ, ਇੱਥੇ ਇੱਟਾਂ ਲਾਉਣੀਆਂ ਹਜੇ। ਆ ਦੇਖੋ ਥੱਲੇ ਬਾਬਾ ਖੜੇ ਆ। ਸਾਰਾ ਬਣ ਗਿਆ, ਇਹ ਡਿਵਾਈਡ ਕੀਤਾ ਹੋਇਆ ਹੈ ਨਾ। ਥੱਲੇ ਤਾਈ ਬੈਠੀ ਹੈ, ਚਾਹ ਪੀ ਰਹੇ ਨੇ। ਇੱਥੇ ਟੈਂਕੀ ਆ, ਦੇਖੋ ਕਿੱਡਾ ਵੱਡਾ ਹੈ। ਉਹ ਸਭ ਡਿੱਗਿਆ ਸੀਗਾ। ਇਹਨਾਂ ਦੇ ਘਰੇ ਇਹ ਵਾਲਾ ਕੁੱਤਾ ਰਹਿੰਦਾ। ਦੇਖੋ ਇੱਥੇ ਪਾਥੀਆਂ ਪਈਆਂ, ਕੀ ਕੁਛ ਪਿਆ ਹੈ।
ਇਹ ਕਿਸੇ ਦਾ ਹੋਰ ਘਰ ਹੈ।
ਇਹ ਕਿਸ ਦਾ ਹੋਰ ਘਰ ਹੈ। ਇਹ ਦੋ ਡਿਵਾਈਡ ਆਪਾਂ ਕੀਤੇ ਹੋਏ ਘਰ। ਇਹ ਸਾਰਾ ਆਪਣਾ ਘਰ ਹੈ। ਆ ਤੁਹਾਨੂੰ ਦਿਖਾਉਂਦੀ ਹਾਂ। ਆ ਖੁੱਲਦਾ ਹੈ? ਅੱਛਾ, ਅੰਦਰੋਂ ਲੱਗਿਆ ਹੋਇਆ ਹੈ। ਫਿਰ ਤਾਂ ਆਪਾਂ ਰਿਸਕ ਨਹੀਂ ਲੈ ਸਕਦੇ ਇਹਦੇ ਨਾਲ। ਜਿਵੇਂ ਕਿ ਦੇਖੋ, ਅੰਦਰੋਂ ਲੱਗਿਆ ਹੋਇਆ ਤੇ ਬਾਹਰੋਂ ਲੱਗਿਆ ਹੋਇਆ। ਇੱਥੋਂ ਜਾ ਕੇ ਐਵੇਂ ਉੱਥੋਂ ਖੋਲਣਾ।
ਹੈਲੋ।
ਇੱਥੇ ਰਿਸਕ ਦਾ ਕੰਮ ਹੈ, ਹਨਾ, ਡਿੱਗਣਾ, ਤਾਂ ਕਰਕੇ ਆਪਾਂ ਰਿਸਕ ਨਹੀਂ ਲੈ ਸਕਦੇ। ਉਹ ਸੀਗਾ ਸਾਹਿਬ, ਉਹ ਦੇਖਿਓ ਸਾਹਿਬ, ਹੈਲੋ, ਗਾਇਬ ਹੋ ਗਿਆ। ਜਿੰਮੀ ਤਾਂ ਮੈਂ ਤੁਹਾਨੂੰ ਹੈਲੋ।
ਹਾਂ, ਤੁਹਾਨੂੰ ਜਿਵੇਂ ਦਿਖਾਵਾਂ, ਉਹ ਦੇਖੋ ਖੇਡੀ ਜਾਂਦੀ ਹੈ। ਉਹ ਤੁਹਾਨੂੰ ਵੀ ਪਤਾ ਮੈਨੂੰ ਕੁੱ- ਕੁੱਤਿਆਂ ਨਾਲ ਤਾਂ ਪਿਆਰ ਬਹੁਤ ਹੈ, ਹਨਾ? ਇੱਥੋਂ ਕੰਧ ਟੱਪਦੇ ਆ ਤੇ ਥੱਲੇ ਜਾਂਦੇ ਆ।
ਆਖਰਲੇ ਸਾਲ ਦੀ ਆਖਰਲੀ ਧੁੱਪ, ਹੁਣ ਨਵੇਂ ਸਾਲ ਤੇ ਮਿਲੂਗਾ ਸੂਰਜ ਦੇਵਤਾ। ਹਾਂਜੀ, ਕੀ ਬਣਾ ਰਹੇ ਹੋ? ਓ ਕੀ ਬਾਤ ਹੈ।
ਕਾਫੀ।
ਕਾਫੀ ਆਦੀ ਪਸੰਦ ਦੀ ਪੀਓ ਕਾਫੀ। ਕਾਫੀ ਬਣ ਰਹੀ ਹੈ ਠੰਡੇ ਠੰਡੇ ਪਿੰਡ ਦੀ, ਗਰਮ ਗਰਮ ਕਾਫੀ।
ਉਹ ਵੀ ਇਲੈਕਟ੍ਰਿਕ ਹੀਟਰ ਤੇ।
ਇਲੈਕਟ੍ਰਿਕ ਹੀਟਰ ਤੇ। ਲਓ ਜੀ, ਲਾਸਟ।
ਇਹਦੇ ਤੇ ਗਰਮ ਵੀ ਨਹੀਂ ਹੁੰਦਾ, ਦੇਖੋ। ਚਲੋ ਟੈਂਟਰ।
ਭਾਂਡਾ ਗਰਮ ਨਹੀਂ ਹੁੰਦਾ?
ਨਾ, ਆਪਾਂ ਫੇਕ ਲਿਆਵਾਂਗੇ ਫਿਰ।
ਸਾਡਾ ਲਾਸਟ Vlog ਹੈ ਇਹ।
ਸਾਡੇ ਤਾਂ ਉਹੀ ਬਿੱਲ ਵਾਲਾ ਹੁੰਦਾ।
Lastvlog ਹੈ ਨਾ ਆਪਣਾ ਇਹ?
ਯੈਸ।
Lastvlog. ਮਿਲਾਂਗੇ ਹੁਣ ਤੁਹਾਨੂੰ ਅਗਲੇ ਸਾਲ, ਨਵੇਂ ਸਾਲ ਤੇ ਮਿਲਾਂਗੇ ਹੁਣ ਤੁਹਾਨੂੰ ਨਵੇਂ ਸਾਲ ਤੇ।
ਅਗਲੇ ਸਾਲ।
ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਭਾਈ।
ਆ ਜਾਓ, ਠੰਡ ਚ ਠੰਡੀ ਠੰਡੀ ਕਾਫੀ ਪੀ ਲਓ।
ਗਰਮ ਗਰਮ ਜਾਂ ਠੰਡੀ ਠੰਡੀ?
ਠੰਡੀ ਆ, ਮੈਂ ਤਾਂ ਹੀ ਤਾਂ ਫੜੀ ਬੈਠੀ ਹਾਂ। ਕੋਈ ਚੱਕ ਸਕਦਾ ਹੈ? ਗਰਮ ਗਰਮ ਕਾਫੀ ਠੰਡੀ ਹੈ, ਤਾਂ ਹੀ ਚੱਕੀ।
ਫਿਰ ਇਹ ਵਧੀਆ, ਫਿਰ ਮੇਰੇ ਵਰਗਾ ਚੱਕ ਕੇ ਫਿਰਦਾ ਰਹੇ। ਸਟੀਲ ਦੇ ਗਲਾਸਾਂ 'ਚ ਪਾ ਲਓ।
ਸਟੀਲ ਦੇ ਗਲਾਸਾਂ 'ਚ ਪੀਵਾਂਗੇ।
ਸੂਰਜ ਦੇਵਤਾ ਜੀ ਆ ਗਏ।
ਉਹ ਉਧਰ ਪਾਪਾ Vlog ਬਣਾਈ ਜਾਂਦੇ ਆ, ਦੇਖੋ ਗਾਇਸ। ਉਹਨਾਂ ਨੂੰ ਦੱਸਦੇ ਹੀ ਨਹੀਂ ਆਪਾਂ। ਹਾਈ ਆਏ, ਉਹ ਥੱਲੇ ਛਾਲ ਮਾਰ ਲਈ। ਚੱਲਦੇ ਆ ਥੱਲੇ, ਤੁਹਾਨੂੰ ਜਿਵੇਂ ਨਾਲ ਮਿਲਾਉਂਦੇ ਆ ਥੱਲੇ ਚੱਕ ਕੇ। ਬਾਏ। ਉਹ ਉਧਰ ਪਾਪਾ Vlog ਬਣਾਈ ਜਾਂਦੇ ਆ, ਦੇਖੋ ਗਾਇਸ। ਉਹ ਸੀਗੇ ਇਧਰ, ਆਪਾਂ ਬਣਾਈ ਜਾਂਦੇ ਆ। ਉਹ ਤਾਂ ਉੱਧਰ ਗਏ ਸਾਈਡ ਤੇ। ਉਹ ਦੇਖੋ ਗਾਇਸ, ਹੁਣ ਆਪਾਂ ਇੱਧਰਲੇ ਘਰੇ ਜਾਂਦੇ ਆ। ਸੇਮ ਹੀ ਹੈ, ਡਿਵਾਈਡ ਕੀਤੇ ਹੋਏ ਆ, ਤੁਹਾਨੂੰ ਦੱਸ ਹੀ ਦਿੱਤਾ। ਆ ਦੇਖੋ।
ਮੰਮਾ ਕਾਫੀ ਬਣਾਈ ਜਾਂਦੇ ਆ।
ਮਮਾ ਕਾਫੀ ਬਣਾ ਰਹੇ ਹੈ। ਓ Mom, what are you doing?
Coffee ਪੀਓਗੇ?
Coffee ਪੀ ਲਾਂਗੇ ਥੋੜੀ ਥੋੜੀ।
ਸਟਰੋਂਗ ਕਾਫੀ ਬਣਾਈ ਹੈ, ਸਟਰੋਂਗ।
ਓ
ਠੰਡ ਵਾਲੀ ਕਾਫੀ ਬਣਾਈ ਹੈ।
ਓਕੇ।
ਦੇਖ ਗੁਰੂ, ਇਹਨਾਂ ਪਤੀਲਾ ਨਹੀਂ ਗਰਮ ਹੋਇਆ, ਮੈਜਿਕ ਹੈ ਇਹਨਾਂ ਦੇ।
ਕਿਵੇਂ?
ਦੇਖ, ਗਰਮ ਦੁੱਧ ਬਣਾਈ ਹੈ ਤੇ ਮੈਂ ਦੇਖ ਬਿਨਾ ਪੌਣੇ ਤੋਂ ਚੱਕੀ ਬੈਠੀ।
ਹੂੰ ਯਾਰ, ਪਤੀਲਾ ਹੀ ਨਹੀਂ ਗਰਮ।
ਦੇਖਿਆ, ਇੰਨੀ ਠੰਡ ਪੈਂਦੀ ਹੈ ਪਿੰਡਾਂ 'ਚ।
ਫ੍ਰਿਜ ਹੋਰ
ਤੁਹਾਡਾ ਮੂੰਹ ਤਾਂ ਲੈ ਕੇ ਨਹੀਂ ਆ ਰਹੇ, ਕੱਟਤਾ ਸੀ ਪਹਿਲਾਂ ਇਹਨੇ।
ਦਿਖਾ ਰਹੀ ਹੈ ਸਭ ਕੁਝ, ਉਹ ਤਾਂ ਕਰਕੇ।
ਮੇਰਾ
ਲਓ ਜੀ, ਸੇਵਾ ਹੀ ਸੇਵਾ ਹੋ ਰਹੀ ਹੈ।
ਹੁਣ ਤਾਂ ਇੰਨਾ
ਗੁਲਾਬ ਜਾਮਣ, ਗੁਲਾਬ ਜਾਮਣ। ਮਾਤਾ ਕਰੂਗੀ, ਮੈਂ ਰਹਿ ਗਈ।
ਮੂੰਹ ਥੋੜ੍ਹੀਆਂ ਕਰਕੇ ਲਿਆਈਆਂ।
ਮੰਮੀ ਨੂੰ ਆਏ ਹੋ, ਮੈਂ ਰਹਿ ਗਈ, ਮੈਂ ਰਹਿ ਗਈ, ਮੈਂ ਰਹਿ ਗਈ।
ਓਏ ਪਤੰਗ ਆ ਜਾ, ਬਿਸਕੁਟ ਖਾ ਲਾ।
ਕਦੇ ਸਮੋਸੇ, ਕਦੇ ਕੁਛ।
ਹੂੰ।
ਮੰਮੀ ਫੋਨ ਕਰ ਕਰ ਪੁੱਛੀ ਜਾਂਦੇ ਕੀ ਖਾਈ ਜਾਂਦੇ ਹੋ, ਹੁਣ ਕੀ ਕਰੀ ਜਾਂਦੇ ਹੋ। ਤੁਰ ਪਏ, ਸਟੀਲ ਦੇ ਗਲਾਸਾਂ 'ਚ ਪੀਵਾਂਗੇ।
ਅੱਛਾ, ਮੈਂ ਤਾਂ ਇੱਥੇ ਹੀ ਆ ਭਾਈ ਧੁੱਪੇ।
ਅੱਜ ਤਾਂ ਅਸੀਂ ਸਾਰੇ ਛੁੱਟੀਆਂ ਦਾ ਟਾਈਮ ਕੱਢ ਕੇ ਜਾਣਾ। ਹੁਣ ਇੱਕ ਦਿਨ ਨਿਕਲਿਆ ਹੁਣ।
ਤੇਰੇ ਪੋਤੇ ਪੋਤੇ ਨਹੀਂ ਹਿਲਦੇ, ਆਂਦਾ ਇੱਥੇ ਰਹਿਣਾ।
ਹੋਰ।
ਲੈ ਲੈ ਤੂੰ ਵੀ।
ਨਾ, ਕਾਫੀ ਨਾਲ ਨਹੀਂ ਮਿੱਠਾ ਖਾਂਦੇ।
ਭਾਬੀ ਬ੍ਰੈਡ ਦੇ ਦੇ ਇਹਨੂੰ।
ਮਾਂ, ਮੈਂ ਤਾਂ ਖਾ ਲਿਆ, ਇੰਨੇ ਤਾਂ ਖਾ ਲਈ।
ਅੱਧਾ।
ਬ੍ਰੈਡ ਖਤਮ ਹੋ ਗਈ।
ਤੰਗ ਮਿਲ ਗਈ, ਇੱਥੇ ਮਸਤੀ ਕਰੀ ਜਾਂਦਾ, ਦੇਖੋ ਗਾਇਸ।
ਗੁਰੂ ਤੇਰਾ ਭੁਜੀਆ।
ਕਿੱਥੇ ਆ?
ਭੁਜੀਆ ਆ ਗਿਆ ਗਿਰੀ ਵਾਲਾ।
ਗੁਰੂ ਦਾ ਭੁਜੀਆ।
ਗਿਰੀਆਂ ਵਾਲਾ ਕਿਹੜਾ ਗਿਰੀਆਂ ਵਾਲਾ? Where is my bhujia? ਵਾਹ।
ਦੇਖੋ, ਇੰਨੀ ਸੇਵਾ ਕਰਦੀ ਸਾਡੀ ਭੂਆ ਨੇ ਸਾਡੀ। ਕਰਦੀ ਭੂਆ ਇੰਨੀ ਸੇਵਾ।
ਦੇਖੋ।
ਸਾਲ ਤੋਂ ਆਏ।
ਆਏ ਸਾਲ ਤੋਂ।
ਤੇ ਹੋਰ?
ਹੁਣ ਤਾਂ ਆ ਕੇ ਗਏ ਆ ਹਜੇ।
ਆਇਆ ਖਾ।
ਕਦੋਂ ਹੁਣ?
ਜਿੱਦੇ ਅਸੀਂ ਪਿਛਲੀ ਵਾਰ ਆਏ, ਉਹਦੇ ਵੀ ਹੋ ਕੇ ਗਏ ਸੀਗੇ।
ਲਓ ਜੀ, ਸੈਬੂ ਨੇ ਫੜ ਹੀ ਲਿਆ ਡੋਗੀ ਹੁਣ। ਡਰੀ ਜਾਂਦਾ ਸੀ ਸੈਬੂ, ਹੁਣ ਡਰ ਤਾਂ ਨਹੀਂ ਲੱਗਦਾ? ਕਰਾ ਸੈਰ ਫਿਰ ਇਹਨੂੰ ਹੁਣ, ਕਰਾ ਸੈਰ, ਕਰਾ ਸੈਬੂ ਸੈਰ। ਉਰੇ ਲਿਆ, ਖਿੱਚ ਲੈ ਹੌਲੀ ਹੌਲੀ।
ਜਿਮੀ।
ਖਿੱਚ ਲੈ, ਖਿੱਚ ਲੈ, ਖਿੱਚ।
ਆਵਾਜ਼ ਤਾਂ ਮਾਰ ਜਿੰਮੀ।
ਜਿੰਮੀ, ਉਰੇ ਆ।
ਸੈਬੂ ਮਾਰੂਗਾ ਆਵਾਜ਼।
ਉਰੇ।
ਜਿਮੀ, ਜਿਮੀ, ਉੱਪਰ ਉੱਪਰ।
ਤੂੰ ਕਾਹਤੋਂ ਉੱਪਰ ਚੜ ਗਈ? ਤੂੰ ਕਾਹਤੋਂ ਚੜ ਗਈ?
ਸਰ, ਇੱਕ ਮਿੰਟ ਪਲੀਜ਼। ਜਿਮੀ, ਜਿਮੀ।
ਚੱਲ, ਤੇ ਨਾਲ ਨਾਲ ਜਾਣਾ ਪਊਗਾ।
ਨਾਲ ਜਾਣਾ ਹੈ।
ਹਾਂ, ਬਹਿਣਾ ਨਹੀਂ ਪਊਗਾ।
ਨਾਲ ਨਾਲ ਜਾ।
ਫੜਾ ਦੇ ਗੁੰਨੂ ਨੂੰ, ਫੜਾ ਦੇ।
ਸਰ, ਇੱਕ ਮਿੰਟ ਦੇ।
ਗੁੰਨੂ ਨੂੰ ਸਾਈਡ। ਤੂੰ ਵੀ ਥੱਲੋਂ ਲੰਘ ਹੁਣ, ਜੇ ਉਹ ਥੱਲੋਂ ਲੰਘਿਆ ਤੈਨੂੰ ਵੀ ਲੰਘਣਾ ਪਊਗਾ।
ਖਿੱਚਣਾ।
ਸੈਬੂ।
ਸੰਗਲੀ ਛੱਡਤੀ ਉਹ ਇੱਧਰ ਦੀ ਆ।
ਸੈਬੂ, ਥੱਲੋਂ ਟੱਪ ਜਾ, ਥੱਲੋਂ ਥੱਲੋਂ ਟੱਪਣਾ ਪਊਗਾ ਸੈਬੂ ਨੂੰ।
ਓਏ ਸੰਗਲ ਉਹਦੀ ਸੰਗਲ ਦਿਓ, ਇੱਕ ਮਿੰਟ ਦਿਓ।
ਜਾ ਯਾਰ, ਤੂੰ ਤਾਂ
ਚਾਚੂ ਦੀ, ਚਾਚੂ ਦੇ। ਨਹੀਂ ਨਹੀਂ, ਇੱਧਰ ਆਉਣਾ ਇਹਨੇ, ਆ ਜਾ।
ਇਹਨੇ ਇੱਧਰ ਆਉਣਾ।
ਘਰੇ ਕਹਿੰਦੇ ਰਹਿੰਦੇ ਡੋ ਕੁੱਤਾ ਰੱਖਣਾ, ਕੁੱਤਾ ਰੱਖਣਾ। ਰੱਖਣਾ ਉਹ ਆ ਜਿਹੜਾ ਛੋਟਾ ਜਿਹਾ ਨਹੀਂ ਹੁੰਦਾ। ਆ ਜਾ, ਕੋਈ ਨਹੀਂ ਹੈਗਾ, ਭੱਜ ਗਿਆ ਤੂੰ ਤਾਂ ਅੰਦਰ। ਆ ਜਾ, ਆ ਜਾ ਗਲੀ 'ਚ।
ਮੈਨੂੰ ਲੈ ਕੇ ਜਾਓ।
ਆ ਜਾ।
ਉੱਧਰ ਜਾਣਾ।
ਡੋਗੀ ਭ- ਪਿੱਛੇ ਪੈ ਗਿਆ ਸੀ ਸਭ, ਭੱਜ ਗਿਆ, ਉਹ ਬੈੱਡਰੂਮ 'ਚ ਵੜ ਗਿਆ ਜਾ ਕੇ। ਆ ਜਾ, ਅਸੀਂ ਚੱਲੇ ਆ, ਫਿਰ ਕੱਲਾ ਰਹਿ ਜਾਏਗਾ। ਆ ਜਾ, ਆ ਜਾ।
ਆ ਇੱਕ ਇੱਧਰ ਵੀ ਹੈ।
ਉਹ ਦੇਖ, ਇੱਧਰ ਵੀ ਆ ਡੋਗੀ, ਦੇਖ ਕੇ ਆ। ਡੋਗੀ ਡੋਗੀ ਆ ਸਾਰੇ ਘਰਾਂ 'ਚ ਹਨਾ। ਗੱਡੀ ਆਪਣੀ ਇੱਧਰ ਖੜੀ ਆ।
ਐ ਡਰੀ ਆ ਨਾ ਤੂੰ ਜਿੰਮੀ ਤੋਂ।
ਨਹੀਂ।
ਕੌਣ ਡਰ ਗਿਆ? ਸੱਬੂ ਫੇਰ ਡਰ ਗਿਆ।
ਆ ਕੁਛ ਨਹੀਂ ਕਹਿੰਦੀ ਪੁੱਤ, ਜੁੰਮੀ ਆ ਜਾ।
ਹੁਣ ਤਾਂ ਫੜ ਕੇ ਲੈ ਕੇ ਆਏ ਹੋ।
ਲੈ ਫੜ।
ਇੱਕ ਮਿੰਟ, ਮੈਂ ਆਪੇ ਫੜੂ। ਮੈਂ ਨਾ ਕੁੱਤਾ ਬੈਠੂ।
ਇੱਥੇ ਬਹਿ ਜਾ ਇੱਥੇ।
ਓਏ ਸਾਹਿਬ, ਇੱਧਰ ਮੰਮਾ ਬਾਹਰ ਗੰਦੀ ਹੈ ਔਰ ਕੁੱਤੀ, ਮੰਮੀ ਉਹ ਕੁੱਤੀ ਆ ਉਹਨਾਂ ਦੀ।
ਉਹ ਤਾਂ ਬੰਨੀ ਆਊਗੀ।
ਦੀਦੀ ਇੱਧਰ ਆਉਂਦੀ ਆ, ਪਹਿਲਾਂ ਵੀ ਬਾਹਰ ਨਿਕਲ ਆਈ ਸੀਗੀ ਇੱਧਰ। ਮੰਮੀ ਆਉ ਨਾ ਜਾਓ।
ਰਾਤ ਦਾ ਔਖਾ ਹੋ ਜੂ।
ਮੈਂ ਕਹਿੰਦਾ ਵੀਡੀਓ ਜੇ ਪਾ ਦਿੰਦੇ ਆ, ਫਿਰ ਉਦੋਂ ਜ਼ਿਆਦਾ ਹੋ ਜਾਂਦਾ, ਉਹ ਵੀ ਘਰ ਦੇ ਵਿੱਚ।
ਕੱਲ।
ਬਾਏ ਕਰ ਦੇ। ਜੀ ਲੱਗ ਗਿਆ ਇਹਨਾਂ ਸਾਰਿਆਂ ਦਾ, ਕਹਿੰਦੇ ਰਹੋ, ਸਾਡਾ ਸਾਰਿਆਂ ਦਾ ਜੀ ਲੱਗ ਗਿਆ।
ਬਾਏ ਦੀਦੀ।
ਮੋਟਰਸਾਈਕਲ ਬਾਰੇ ਕਰੋ।
ਵੀਰੇ, ਉਹ ਮੋਟਰਸਾਈਕਲ ਸਾਈਡ ਕਰਿਓ।
ਬਾਏ ਕਰ ਦੇ। ਹਾਂ,
ਬਾਏ।
ਬਾਏ ਕਰ ਦੇ।
ਇਹ ਦੇਖ, ਇਹਨਾਂ ਨੂੰ ਠੰਡ ਠੁੰਡ ਨਹੀਂ ਲੱਗਦੀ।